ਇਸ ਤੋਂ ਇਲਾਵਾ ਹੁਣ ਪੰਜਾਬ ਗਵਰਨਮੈਂਟ ਦੀ ਹੋਰ ਬਹੁਤ ਵਧੀਆ ਵਧੀਆ ਹੈਗੀਆਂ, ਜਿਹਨੂੰ ਪਾ ਕੇ ਲਾਟਰੀ ਹਿਸਟਰੀ ਦੀ ਦੂਜੀ ਸਭ ਤੋਂ ਵੱਡੀ ਰਕਮ ਛੇ ਕਰੋੜ।
ਬਿਲਕੁਲ, ਇਹ ਵੀ ਸਹੀ ਸਹੀ ਜਾਣਕਾਰੀ ਦੇ ਦਿੱਤੀ ਕਿਉਂਕਿ ਅੱਜ
ਕਦਮ ਹੈ ਉਹ ਟਿਕਟ ਫਿਜ਼ੀਕਲ ਖਰੀਦੋ। ਹਾਂਜੀ।
ਅੱਛਾ, ਤੁਸੀਂ ਇਹ ਦੱਸੋ ਵੀ ਤੁਹਾਡਾ ਦਸ ਕਰੋੜ ਦਾ ਤੁਹਾਡਾ ਨੰਬਰ ਸਿਰਫ ਆਪਣੇ ਹੱਥ ਨਾਲ ਲਈ ਹੋਈ ਉਹ ਟਿਕਟ ਹੋਣੀ ਜ਼ਰੂਰੀ ਹੈ, ਕਿਉਂਕਿ ਇਹ ਟਿਕਟ ਇਦਾਂ ਦੀ ਚੀਜ਼ ਹੈ, ਇਹ ਕੋਈ ਕਿਸੇ ਦੇ ਨਾਂ ਕੋਈ ਰਜਿਸਟਰੀ ਨਹੀਂ ਹੁੰਦੀ ਦੀ, ਤੇ ਜਿਹੜੇ ਜਿਹਦੇ ਹੱਥ ਵਿੱਚ ਹੁੰਦੀ ਹੈ ਉਸੇ ਦੀ ਹੀ ਹੁੰਦੀ ਹੈ ਤੇ ਉਸ
ਇਹ ਢਾਈ ਕਰੋੜ ਦਾ ਫਸਟ ਪ੍ਰਾਈਜ਼ ਹੈ, ਜਿਹੜਾ ਕਿ ਹੋਲੀ ਦੇ ਤਿਉਹਾਰ ਦੇ ਉੱਪਰ ਬਾਈ ਮਾਰਚ ਨੂੰ ਨਿਕਲੇਗਾ ਔਰ ਇਸ ਦੀ ਸੇਲ ਬਹੁਤ ਧੂਮਧਾਮ ਨਾਲ ਚੱਲ ਰਹੀ ਹੈ। ਔਰ ਸਾਰੇ ਦਰਸ਼ਕਾਂ ਨੂੰ ਸਾਨੂੰ ਬੇਨਤੀ ਹੈ ਵੀ ਇਹਨੂੰ ਵੱਧ ਤੋਂ ਵੱਧ ਲਾਟਰੀ ਪਾਓ, ਏ ਬੀ ਦਾ ਜੋੜਾ ਪਾਓ ਔਰ ਆਪਣੇ ਸੁਪਨੇ ਸਾਕਾਰ ਕਰੋ। ਇਸ ਤੋਂ
ਨਮਸਕਾਰ ਜੀ ਪਿਆਰੇ ਦਰਸ਼ਕੋ, ਮੈਂ ਸ਼ਮਸ਼ੇਰ ਬੱਗਾ, ਤੁਸੀਂ ਦੇਖ ਰਹੇ ਹੋ ਆਰ ਟੀ ਵਨ ਤੇ ਅੱਜ ਫੇਰ ਦੁਬਾਰਾ ਅਸੀਂ ਹੁਣ ਪਹੁੰਚ ਚੁੱਕੇ ਹਾਂ ਉਸੇ ਦੁਕਾਨ ਤੇ ਜਿਹੜੀ ਭਾਗਾਂ ਵਾਲੀ ਦੁਕਾਨ ਹੈ, ਜਿੱਥੇ ਕਿ ਦਸ ਕਰੋੜ ਦਾ ਲੈਟਰੀ ਦਾ ਇਨਾਮ ਜਿਹੜਾ ਲੱਗਿਆ ਹੈ। ਇਸ ਉਹ ਦੁਕਾਨ ਹੈ ਬੜੀ ਭਾਗਾਂ ਵਾਲੀ, ਅਸ਼ੋਕਾ ਲੈਟਰੀ ਅਸ਼ੋਕਾ ਲੈਟਰੀ ਏਜੰਸੀ ਹੈ ਜਿਹੜੀ ਰੋਪੜ ਦੇ ਵਿੱਚ ਪੁਲ ਬਾਜ਼ਾਰ ਦੇ ਸਾਹਮਣੇ, ਜਿਹੜੀ ਕਿ ਪੰਜਾਬ ਹੀ ਨਹੀਂ ਪੂਰੇ ਹਿੰਦੁਸਤਾਨ ਦੇ ਵਿੱਚ ਇਹ ਦੁਕਾਨ ਮਸ਼ਹੂਰ ਹੋ ਚੁੱਕੀ ਹੈ, ਜਿਹਦੇ ਵਿੱਚ ਨਾ ਜਾਣੇ ਕਿੰਨੇ ਲੋਕਾਂ ਨੂੰ ਹੁਣ ਤੱਕ ਕਰੋੜਪਤੀ ਬਣਾ ਚੁੱਕੀ ਹੈ। ਪਰ ਲੇਕਿਨ ਵੱਡੀ ਗੱਲ ਆ, ਦਿਖਾਓ ਜਰਾ ਤਸਵੀਰ ਦੇ ਵਿੱਚ, ਦਸ ਕਰੋੜ ਦਾ ਜਿਹੜਾ ਪਹਿਲਾ ਇਨਾਮ ਜਿਹੜਾ ਵਿਜੇਤਾ ਜਿਹੜੇ ਹੋਏ ਆ, ਇਹ ਤੁਸੀਂ ਦੇਖ ਸਕਦੇ ਹੋ। ਇਹ ਲੱਕੀ ਅਹ, ਦੇ ਜਿਹੜੇ ਲੱਕੀ ਅਸ਼ੋਕਾ ਲੈਟਰੀ ਜਿਹੜੀ ਅ, ਰੋਪੜ ਦੇ ਵਿੱਚ ਉਹਨਾਂ ਦੇ ਦੁਆਰਾ ਵੇਚੀ ਗਈ ਟਿਕਟ ਤੋਂ ਨਿਕਲਿਆ। ਤੇ ਹੁਣ ਹੋਲੀ ਮੁਹੱਲੀ ਜਿਹੜੀ ਆ, ਹੋਲੀ ਬੰਪਰ ਦੇ ਚੱਲਦੇ ਆ ਤੇ ਵਿਸਾਖੀ ਬੰਪਰ ਦੇ ਚੱਲਦੇ ਆ, ਅੱਜ ਅਸੀਂ ਗੱਲਬਾਤ ਕਰਾਂਗੇ ਇਸ ਜਿਹੜੇ ਏਜੰਸੀ ਦੇ ਓਨਰ ਲੱਕੀ ਤੋਂ ਕਿ ਹੁਣ ਕਿਹੜੇ ਕਿਹੜੇ ਕਿੰਨੇ ਕਾ ਇਨਾਮ ਆ ਜਿਹੜੇ ਹੁਣ ਦੁਬਾਰੇ ਜਿਹੜੇ ਕੱਢੇ ਜਾਣੇ, ਕਿਹੜੀ ਕਿਹੜੀ ਤਰੀਕ ਨੂੰ ਇਨਾਮ ਨਿਕਲਣੇ। ਆਓ ਚੱਲਦੇ ਆ ਅੱਗੇ, ਆਜੋ ਜੀ। ਅਸੀਂ ਦੁਕਾਨ ਦੇ ਅੰਦਰ ਪਹੁੰਚ ਚੁੱਕੇ ਹਾਂ ਤੇ ਕਿਹੜੀ ਲੈਟਰੀ ਅੱਜ ਢਾਈ ਕਰੋੜ ਦੀ, ਤਿੰਨ ਕਰੋੜ ਦੀ, ਛੇ ਕਰੋੜ ਦੀ, ਅਲੱਗ-ਅਲੱਗ ਟਿਕਟਾਂ ਜਿਹੜੀਆਂ ਪਈਆਂ ਹੋਈਆਂ। ਤੇ ਆ ਦਿਖਾਓ ਪਹਿਲਾਂ ਟਿਕਟਾਂ। ਇਹ ਸਾਰੀਆਂ ਜਿਹੜੀਆਂ ਡੀਅਰ ਕੰਪਨੀ ਦੀਆਂ ਜਿਹੜੀਆਂ ਟਿਕਟਾਂ ਹੈਗੀਆਂ, ਪੰਜਾਬ ਸਰਕਾਰ ਦੀਆਂ, ਪੰਜਾਬ ਗਵਰਨਮੈਂਟ ਦੀਆਂ। ਤੇ ਲ- ਲੱਕੀ ਜੀ ਨਮਸਕਾਰ ਜੀ, ਕੀ ਹਾਲ ਹੈ ਜੀ?
ਨਮਸਕਾਰ ਜੀ, ਨਮਸਕਾਰ, ਬਹੁਤ ਬਹੁਤ ਵਧਾਈਆਂ ਤੁਹਾਨੂੰ ਜੀ।
ਹੋਰ ਠੀਕ ਠਾਕ ਹੈ ਜੀ?
ਬਹੁਤ ਬਹੁਤ ਵਧੀਆ ਜੀ, ਪ੍ਰਮਾਤਮਾ ਮਿਹਰ ਹੈ ਪੂਰੀ।
ਅੱਛਾ, ਅੱਜ ਅਸੀਂ ਪਹਿਲਾਂ ਦਸ ਕਰੋੜ ਤੋਂ ਬਾਅਦ ਅੱਜ ਅਸੀਂ ਫਿਰ ਦੁਬਾਰੇ ਪਹੁੰਚੇ ਤੁਹਾਡੇ ਕੋਲ।
ਹੂੰ।
ਹਾਂਜੀ ਹਾਂਜੀ, ਲੋਕਾਂ ਦਾ ਕਹਿਣਾ ਹੋ ਗਿਆ ਜੀ, ਇਹ ਰੋਪੜ ਦੀ ਸਭ ਤੋਂ ਭਾਗਾਂ ਵਾਲੀ ਦੁਕਾਨ ਹੈ ਜਿੱਥੇ ਦਸ ਕਰੋੜ ਦੀ ਲਾਟਰੀ ਲੱਗੀ ਦੀ। ਲੋਟਰੀ ਹਿਸਟਰੀ ਦੀ ਜਿਹੜੀ ਸਭ ਤੋਂ ਵੱਡੀ ਰਕਮ ਹੈ ਦਸ ਕਰੋੜ ਦੀ, ਉਹ ਅਸ਼ੋਕਾ ਲੋਟਰੀ ਦੇ ਸਾਡੇ ਕੋਲ ਹਿੱਟ ਹੋਈ ਹੈ। ਪਰਮਾਤਮਾ ਦਾ ਬਹੁਤ ਬਹੁਤ ਸ਼ੁਕਰ ਹੈ ਵੀ ਸਾਨੂੰ ਇੰਨੀ ਵੱਡੀ ਕਾਮਯਾਬੀ ਮਿਲੀ ਹੈ। ਇਸ ਤੋਂ ਇਲਾਵਾ ਹੁਣ ਪੰਜਾਬ ਗਵਰਨਮੈਂਟ ਦੀ ਹੋਰ ਬਹੁਤ ਵਧੀਆ ਵਧੀਆ ਲਾਟਰੀਆਂ ਆ ਗਈਆਂ, ਜਿਹਨੂੰ ਪਾ ਕੇ ਲੋਕ ਆਪਣੇ ਸੁਪਨੇ ਸਾਕਾਰ ਕਰ ਸਕਦੇ ਆ ਅਤੇ ਵੱਡੇ ਵੱਡੇ ਇਨਾਮ ਜਿੱਤ ਸਕਦੇ ਆ। ਜਿਵੇਂ ਕਿ ਪੰਜਾਬ ਇੱਕ ਮਹੀਨੇ ਦੇ ਵਿੱਚ ਦੋ ਦੋ ਕਰੋੜਪਤੀ ਬਣਾ ਰਹੀ ਹੈ, ਉਹ ਵੀ ਗਰੰਟਡ। ਗਰੰਟਡ ਮਤਲਬ ਸੇਲ ਟਿਕਟਾਂ ਜੋ ਜੋ ਟਿਕਟਾਂ ਵਿਕੀਆਂ ਹੋਈਆਂ ਉਹਦੇ ਵਿੱਚੋਂ ਇਨਾਮ ਕੱਢੇਗੀ ਗਵਰਨਮੈਂਟ। ਪਹਿਲਾ ਇਨਾਮ ਡੇਢ ਕਰੋੜ ਰੁਪਏ ਦਾ, ਜੋ ਮੰਥਲੀ ਲੋਟਰੀ ਹੈ ਪੰਜਾਬ ਦੀ, ਦੋ ਸੌ ਰੁਪਏ ਦੇ ਵਿੱਚ ਡੇਢ ਕਰੋੜ ਰੁਪਇਆ ਗਰੰਟਡ।
ਪੱਕੀ ਚੱਲਦੀ ਹੈ?
ਇਹ ਪੱਕੀ ਚੱਲਦੀ ਹੈ, ਮਹੀਨੇ ਦੇ ਮਹੀਨੇ ਆਉਂਦੀ ਹੈ। ਜਿਹੜਾ ਬੰਦਾ ਪੰਜ ਸੌ ਨਹੀਂ ਖਰਚ ਸਕਦਾ, ਉਹ ਦੋ ਸੌ ਲਾ ਕੇ ਵੀ ਆਪਣਾ ਡੇਢ ਕਰੋੜ ਦੀ ਰਾਸ਼ੀ ਹੈ ਜਿਹੜੀ ਜਿੱਤ ਸਕਦਾ। ਉਸ ਤੋਂ ਇਲਾਵਾ ਜਿਹੜੇ ਫੈਸਟੀਵਲ ਬੰਪਰ ਹੈ ਪੰਜਾਬ ਦੇ, ਢਾਈ ਕਰੋੜ ਦਾ first prize guaranteed to public, ਇਹ ਗਰੰਟਡ ਟੂ ਪਬਲਿਕ ਦਿੱਤਾ ਜਾਏਗਾ। ਸਿਰਫ ਛੇ ਲੱਖ ਟਿਕਟ ਛਪੀ ਹੈ ਇਹਦੀ ਔਰ ਛੇ ਲੱਖ ਟਿਕਟਾਂ ਜੋ ਸੋਲਡ ਟਿਕਟਾਂ ਜੋ ਇਨਾਮ ਕੱਢਿਆ ਜਾਏਗਾ। ਇਹ ਢਾਈ ਕਰੋੜ ਦਾ ਫਸਟ ਪ੍ਰਾਈਜ਼ ਹੈ, ਜਿਹੜਾ ਕਿ ਹੋਲੀ ਦੇ ਤਿਉਹਾਰ ਦੇ ਉੱਪਰ ਬਾਈ ਮਾਰਚ ਨੂੰ ਨਿਕਲੇਗਾ ਔਰ ਇਸ ਦੀ ਸੇਲ ਬਹੁਤ ਧੂਮਧਾਮ ਨਾਲ ਚੱਲ ਰਹੀ ਹੈ। ਔਰ ਸਾਰੇ ਦਰਸ਼ਕਾਂ ਨੂੰ ਸਾਨੂੰ ਬੇਨਤੀ ਹੈ ਵੀ ਇਹਨੂੰ ਵੱਧ ਤੋਂ ਵੱਧ ਲਾਟਰੀ ਪਾਓ, ਏ ਬੀ ਦਾ ਜੋੜਾ ਪਾਓ ਔਰ ਆਪਣੇ ਸੁਪਨੇ ਸਾਕਾਰ ਕਰੋ। ਇਸ ਤੋਂ ਇਲਾਵਾ ਅਗਲਾ ਜਿਹੜਾ ਬੰਪਰ ਹੈ, ਲਾਟਰੀ ਹਿਸਟਰੀ ਦੀ ਦੂਜੀ ਸਭ ਤੋਂ ਵੱਡੀ ਰਕਮ ਛੇ ਕਰੋੜ, ਛੇ ਕਰੋੜ ਦਾ ਸਿੰਗਲ ਇਨਾਮ ਜਿਹੜਾ ਕਿ ਪਬਲਿਕ ਦੇ ਵਿੱਚ ਸੋਲਡ ਆਊਟ ਟਿਕਟ ਚੋਂ ਗਰੰਟਡ ਦਿੱਤਾ ਜਾਏਗਾ। ਔਰ ਦਸ ਕਰੋੜ ਤੋਂ ਬਾਅਦ ਕੋਈ ਵੱਡੀ ਰਕਮ ਦੀ ਅਗਰ ਟਿਕਟ ਆਈ ਹੈ ਤਾਂ ਉਹ ਵਿਸਾਖੀ ਬੰਪਰ ਦੀ ਹੈ, ਜਿਹੜੀ ਕਿ ਉੱਨੀ ਅਪ੍ਰੈਲ ਨੂੰ ਨਿਕਲਣ ਜਾ ਰਹੀ ਹੈ ਪੰਜਾਬ ਦੇ ਵਿੱਚ ਔਰ ਇਹ ਗਰੰਟਡ ਇਨਾਮ ਹੈ ਪੰਜਾਬ ਦਾ। ਇਸ ਤੋਂ ਇਲਾਵਾ ਇਹਦੇ ਵੀਹ ਵੀਹ ਲੱਖ ਦੇ ਜਿਹੜੇ ਪੰਜ ਇਨਾਮ ਹੈ ਉਹ ਵੀ ਹੈ। ਵੀਹ ਵੀਹ ਲੱਖ ਦੇ ਪੰਜ ਇਨਾਮ, ਸੈਕਿੰਡ ਪ੍ਰਾਈਜ਼ ਇੱਕ ਕਰੋੜ ਦੀ ਰਾਸ਼ੀ ਹੈ ਔਰ ਪੰਜਾਹ ਲੱਖ ਦੀ ਥਰਡ ਪ੍ਰਾਈਜ਼ ਹੈ, ਦਸ ਦਸ ਲੱਖ ਦੇ ਪੰਜ ਪ੍ਰਾਈਜ਼ ਔਰ ਫੋਰਥ ਪ੍ਰਾਈਜ਼ ਵੀ ਬਹੁਤ ਵੱਡੀ ਰਕਮ ਹੈ, ਪੰਜ ਪੰਜ ਲੱਖ ਦੇ ਦਸ ਪ੍ਰਾਈਜ਼, ਜੋ ਕਿ ਜਨਤਾ ਦੇ ਵਿੱਚ ਨਿਕਲ ਨਿਕਲ ਸਕਦੇ ਆ।
ਇਹ ਲੈਟਰੀਆਂ ਜਿਹੜੀਆਂ ਤੁਸੀਂ ਦੱਸੀਆਂ, ਇਹ ਸਾਰੇ ਇਨਾਮ ਆ ਜਿਹੜੇ ਹੈ ਅਲੱਗ-ਅਲੱਗ ਡੇਟਾਂ ਤੇ ਜਿਹੜੇ ਨਿਕਲਣੀਆਂ ਕਿ ਲੈਟਰੀ। ਥੋੜਾ ਅੱਗੇ ਆਓ ਜਰਾ, ਕਿਉਂਕਿ ਪਿੱਛੇ ਲਾਈਟ ਹੈ ਜਿਹੜੀ ਆ ਰਹੀ ਹੈ। ਤੇ ਹੁਣ ਇਹ ਦੱਸੋ ਵੀ ਤੁਸੀਂ ਜਿਹੜੀਆਂ ਟਿਕਟਾਂ ਇਹ ਜਿਹੜੀਆਂ ਤੁਹਾਡੀਆਂ ਸਾਰੀਆਂ ਇਸ ਇੱਥੇ ਮਿਲ ਸਕਦੀਆਂ?
ਹਾਂਜੀ ਹਾਂਜੀ, ਸਾਰੀਆਂ ਟਿਕਟਾਂ ਸਾਡੇ ਕੋਲ ਪੰਜਾਬ ਗਵਰਨਮੈਂਟ ਦੀਆਂ ਔਰ ਨਾਗਾਲੈਂਡ ਸਟੇਟ ਦੀਆਂ, ਡੀਅਰ ਲੋਟਰੀ ਦੀ ਸਾਰੀ ਸਾਡੇ ਕੋਲ ਟਿਕਟ ਅਵੇਲੇਬਲ ਹੈ। ਜਿਹੜਾ ਮਰਜ਼ੀ ਆ ਕੇ ਸਾਡੇ ਕੋਲ ਖਰੀਦ ਸਕਦਾ ਔਰ ਇਹ ਜੈਨੂਇਨ ਟਿਕਟ ਹੈ। ਇਹਨਾਂ ਦੇ ਵਿੱਚ ਬਾਰਕੋਡ ਦਿੱਤੇ ਹੁੰਦੇ ਆ ਗਵਰਨਮੈਂਟ ਦੇ, ਇਹਨੂੰ ਤੁਸੀਂ ਸਕੈਨ ਕਰਕੇ ਟਿਕਟ ਦੀ ਜਾਂਚ ਵੀ ਕਰ ਸਕਦੇ ਹੋ। ਬਿਲਕੁਲ ਓਰੀਜਨਲ ਟਿਕਟ ਹੈ।
ਬਿਲਕੁਲ, ਇਹ ਵੀ ਸਹੀ ਸਹੀ ਜਾਣਕਾਰੀ ਦਿੱਤੀ, ਕਿਉਂਕਿ ਅੱਜ ਕੱਲ੍ਹ ਜਿਵੇਂ ਨੋਟ ਜਾਂ ਡੁਪਲੀਕੇਟ ਛਪਦੇ ਤਾਂ ਟਿਕਟ ਕਿਉਂ ਨਹੀਂ ਛਪ ਸਕਦੀ? ਇਹ ਇਹ ਵੀ ਸਹੀ ਗੱਲ ਹੈ। ਤੇ ਹੁਣ ਇਹ ਦੱਸੋ ਵੀ ਜਿਹੜੀਆਂ ਕੋਈ ਕੁਝ ਬਹੁਤ ਸਾਰੇ ਲੋਕ ਤੁਹਾਡੀ ਵੀਡੀਓ ਦੇਖਦੇ ਆ ਤੇ ਤੁਹਾਨੂੰ ਸੰਪਰਕ ਕਰਨ ਦੀ ਕੋਸ਼ਿਸ਼ ਕਰਦੇ ਆ, ਉਹ ਕਹਿੰਦੇ ਵੀ ਟਿਕਟਾਂ ਅਸੀਂ ਇੱਥੇ ਨਹੀਂ ਲਿਜਾ ਸਕਦੇ, ਤੇ ਉਹ ਇਸ ਉਹਨਾਂ ਵਾਸਤੇ ਕੋਈ?
ਉਹਨਾਂ ਵਾਸਤੇ ਵੀ ਸਾਡੇ ਕੋਲ ਇੱਕ ਤਰੀਕਾ ਹੈਗਾ। ਵੈਸੇ ਟਿਕਟ ਪੰਜਾਬ ਗਵਰਨਮੈਂਟ ਜਿਹੜੀ ਕਹਿੰਦੀ ਹੈ ਵੀ ਉਹ ਫਿਜ਼ੀਕਲ ਟਿਕਟ ਦੀ ਵੈਲਿਊ ਹੁੰਦੀ ਹੈ, ਫਿਜ਼ੀਕਲ ਟਿਕਟ ਹੀ ਲੈਣੀ ਚਾਹੀਦੀ ਹੈ। ਜਿਹੜੇ ਬੰਦੇ ਬਾਹਰ ਸਟੇਟ 'ਤੇ ਬੈਠੇ ਆ, ਉਹ ਸਾਡੇ ਕੋਲ ਪੋਸਟ ਰਾਹੀਂ ਟਿਕਟ ਮੰਗਾ ਸਕਦੇ ਆ। ਬਕਾਇਦਾ ਅਸੀਂ ਬਾਏ ਪੋਸਟ ਉਹਨਾਂ ਕੋਲ ਜੋ ਉਹਦਾ ਚਾਰਜ ਹੋਏਗਾ ਉਹ ਕਸਟਮਰ ਕੋਲ ਲੈ ਕੇ ਉਹਨਾਂ ਦੇ ਘਰ ਤੱਕ ਅਸੀਂ ਟਿਕਟ ਪਹੁੰਚਾਉਂਦੇ ਆ ਔਰ ਫਿਜ਼ੀਕਲੀ ਟਿਕਟ ਉਹਨਾਂ ਕੋਲ ਪਹੁੰਚੇਗੀ। ਇਸ ਲਾਟਰੀ ਦੇ ਟਿਕਟ ਦੇ ਵਿੱਚ ਜਿਸ ਦੇ ਕੋਲ ਟਿਕਟ ਹੋਏਗੀ ਉਹੀ ਮਾਲਕ ਮੰਨਿਆ ਜਾਂਦਾ ਹੈ।
ਜਿਹਦੇ ਹੱਥ 'ਚ ਟਿਕਟ ਮਿਲੂਗੀ ਉਹ ਮਾਲਕ ਹੈ।
ਹਾਂਜੀ, ਬਿਲਕੁਲ ਉਹੀ ਮਾਲਕ ਮੰਨਿਆ ਜਾਂਦਾ ਹੈ। ਦੇਖੋ, WhatsApp ਦੇ ਉੱਪਰ ਟਿਕਟ ਲੈਣਾ ਬਿਲਕੁਲ ਨਹੀਂ ਗਵਰਨਮੈਂਟ ਵੱਲੋਂ ਬੈਨ ਹੈ। ਫਿਜ਼ੀਕਲ ਟਿਕਟ ਲਓ, ਕਿਉਂਕਿ ਇਹ ਵੱਡੇ ਇਨਾਮ ਦੀ ਰਾਸ਼ੀ ਹੈ। ਕੱਲ ਨੂੰ ਇਨਾਮ ਦੇਖ ਕੇ ਕਿਸੇ ਦੀ ਵੀ ਨੀਅਤ ਬਦਨੀਅਤ ਹੋ ਸਕਦੀ ਹੈ। ਇਸ ਕਰਕੇ ਸਭ ਤੋਂ ਜ਼ਰੂਰੀ ਜਿਹੜਾ ਪਹਿਲਾ ਕਦਮ ਹੈ, ਉਹ ਟਿਕਟ ਫਿਜ਼ੀਕਲ ਖਰੀਦੋ। ਹਾਂਜੀ।
ਅੱਛਾ, ਤੁਸੀਂ ਦੱਸੋ ਵੀ ਤੁਹਾਡਾ ਦਸ ਕਰੋੜ ਦਾ ਤੁਹਾਡਾ ਨਾਮ ਲੱਗਿਆ ਹੈ, ਪੂਰਾ ਪੰਜਾਬ ਟਿਕਟਾਂ ਵੇਚ ਰਿਹਾ ਸੀਗਾ, ਪਰ ਲੇਕਿਨ ਇੰਨੀ ਵੱਡੀ ਕਾਮਯਾਬੀ ਜਿਹੜੀ ਰੋਪੜ ਨੂੰ ਲక్ష్ਮੀ ਮਾਤਾ ਨੇ ਦਿੱਤੀ ਹੈਗੀ ਹੈ, ਤੇ ਉਹਦੇ ਬਾਅਦ ਲੋਕੀ ਤੁਹਾਨੂੰ ਕਾਫੀ ਸੰਪਰਕ ਵੀ ਕਰਦੇ ਹੋਣੇ ਵੀ ਆਨਲਾਈਨ ਟਿਕਟਾਂ ਵੀ ਸਾਨੂੰ ਭੇਜੋ ਹੋਰ।
ਬਿਲਕੁਲ ਜੀ ਬਿਲਕੁਲ, ਸਾਡੇ ਕੋਲ ਇਸ ਟਾਈਮ ਭੀੜ ਲੱਗੀ ਹੁੰਦੀ ਹੈ, ਸਵੇਰ ਤੋਂ ਲੈ ਕੇ ਸ਼ਾਮ ਤੱਕ ਭੀੜ ਲੱਗੀ ਹੁੰਦੀ ਹੈ ਸਾਡੇ ਕੋਲ ਵੀ ਟਿਕਟਾਂ ਲੋਕ ਖਰੀਦ ਰਹੇ ਆ। ਬਾਹਰੋਂ ਸਟੇਟਾਂ 'ਚੋਂ ਸਾਡੇ ਕੋਲ ਲੋਕ ਆ ਰਹੇ ਆ। ਹੁਣ ਤਾਂ ਪੂਰੇ ਪੰਜਾਬ 'ਚੋਂ, ਅੱਗੇ ਰੋਪੜ ਤੋਂ ਲੋਕ ਲੁਧਿਆਣੇ ਜਾਂਦੇ ਸੀ ਟਿਕਟ ਪਾਉਣ, ਹੁਣ ਲੁਧਿਆਣੇ ਤੋਂ ਲੋਕ ਰੋਪੜ ਆ ਰਹੇ ਆ। ਇੱਦਾਂ ਦਾ ਵੀ ਟਾਈਮ ਆ ਚੁੱਕਿਆ, ਪਰਮਾਤਮਾ ਦੀ ਐਸੀ ਮਿਹਰ ਹੋਈ ਹੈ। ਦਸ ਕਰੋੜ ਦੀ ਬਹੁਤ ਵੱਡੀ ਰਾਸ਼ੀ ਹੈ ਜਿਹੜੀ ਰੋਪੜ ਦੇ ਵਿੱਚ ਹਿੱਟ ਹੋਈ ਹੈ ਔਰ ਅਸ਼ੋਕਾ ਲੋਟਰੀ ਦੁਆਰਾ ਹਿੱਟ ਹੋਈ ਹੈ। ਉਸ ਸਾਡੀ ਟਿਕਟ ਜਿਹੜੀ ਵੇਚੀ ਆ ਸੀ, ਉਹਦੇ 'ਚੋਂ ਹਿੱਟ ਹੋਈ ਹੈ। ਇਸ ਦਾ ਫਲ ਸਾਨੂੰ ਬਹੁਤ ਮਿਲਿਆ, ਪਰਮਾਤਮਾ ਦੀ ਮਿਹਰ ਹੋਈ ਹੈ। ਦੇਖੋ, ਅਗਰ ਤੁਸੀਂ ਕੋਸ਼ਿਸ਼ ਕਰਦੇ ਹੋ ਤਾਂ ਪਰਮਾਤਮਾ ਇੱਕ ਨਾ ਇੱਕ ਦਿਨ ਫਲ ਜ਼ਰੂਰ ਲਾਉਂਦਾ। ਇਸ ਕਰਕੇ ਜੇ ਲਾਟਰੀ ਪਾਉਂਗੇ ਤਾਂ ਹੀ ਇਨਾਮ ਦੀ ਰਾਸ਼ੀ ਦੇ ਹੱਕਦਾਰ ਬਣੋਗੇ।
ਬਿਲਕੁਲ ਜੀ, ਅਸੀਂ ਵੀ ਕਹਿ ਦੇਣਾ ਚਾਹਾਂਗੇ ਕਿ ਹੁਣ ਤਾਂ ਰੋਪੜ ਦੇ ਵਿੱਚ ਨਵਾਂ ਰੇਲਵੇ ਸਟੇਸ਼ਨ ਬਣ ਚੁੱਕਿਆ, ਤੁਸੀਂ ਕਿਸੇ ਵੀ ਸਟੇਟ ਤੋਂ ਸਿੱਧੀਆਂ ਟ੍ਰੇਨਾਂ ਰੋਪੜ ਨੂੰ ਆਉਂਦੀਆਂ। ਤੇ ਪਰ ਇਹਨਾਂ ਨੇ ਬਹੁਤ ਵਧੀਆ ਗੱਲ ਦੱਸੀ ਹੈ ਕਿ ਜਿਹੜੀ ਲੈਟਰੀ ਹੈ ਉਹ ਸਿਰਫ ਆਪਣੇ ਹੱਥ ਨਾਲ ਲਈ ਹੋਈ ਉਹ ਟਿਕਟ ਹੋਣੀ ਜ਼ਰੂਰੀ ਹੈ, ਕਿਉਂਕਿ ਇਹ ਟਿਕਟ ਇੱਦਾਂ ਦੀ ਚੀਜ਼ ਹੈ, ਇਹ ਕੋਈ ਕਿਸੇ ਦੇ ਨਾਂ ਕੋਈ ਰਜਿਸਟਰੀ ਨਹੀਂ ਹੁੰਦੀ ਦੀ, ਤੇ ਜਿਹੜੇ ਜਿਹਦੇ ਹੱਥ ਵਿੱਚ ਹੁੰਦੀ ਹੈ ਉਸੇ ਦੀ ਹੀ ਹੁੰਦੀ ਹੈ ਤੇ ਉਸੇ ਦਾ ਹੀ ਇਨਾਮ ਹੁੰਦਾ ਹੈ। ਜਿਸ ਕਰਕੇ ਜ਼ਿਆਦਾ ਟਿਕਟਾਂ ਤੁਸੀਂ ਜੇ ਖਰੀਦਣਾ ਚਾਹੁੰਦੇ, ਇਸ ਦੁਕਾਨ ਤੇ ਆ ਕੇ, ਅਸ਼ੋਕਾ ਲੈਟਰੀ ਰੋਪੜ, ਸਾਹਮਣੇ ਪੈਟਰੋਲ ਪੰਪ, ਪੁਰਾਣਾ ਪੁਲ ਪੁਲ ਬਾਜ਼ਾਰ ਦੇ ਸਾਹਮਣੇ ਤੁਸੀਂ ਇੱਥੇ ਆ ਸਕਦੇ ਆ। ਤੇ ਹੁਣ ਦੇ ਜਿਹੜੇ ਛੇਤੀ ਛੇਤੀ ਰੇਟਾਂ ਜਿਹੜੀਆਂ ਲੈਟਰੀ ਦੀ ਆ ਰਹੀਆਂ, ਉਹ ਥੋੜੇ ਫਟਾਫਟ ਬੋਲ ਦਿਓ ਜਰਾ।
ਜਿਹੜੀ ਤਾਂ ਸਿਰਫ ਇਸ ਟਾਈਮ ਲੇਟੈਸਟ ਟਿਕਟ ਚੱਲ ਰਹੀ ਹੈ ਬਾਈ ਮਾਰਚ ਨੂੰ ਹੋਲੀ ਬੰਪਰ, ਟਿਕਟਾਂ ਬਹੁਤ ਘੱਟ ਸਟਾਕ ਅਵੇਲੇਬਲ ਹੈ। ਜਿਹਨੇ ਵੀ ਲੈਣਾ, ਹਜੇ ਦਸ ਦਿਨ ਦਾ ਟਾਈਮ ਬਾਕੀ ਹੈ, ਆ ਕੇ ਲੈ ਸਕਦਾ ਹੈ। ਦੇਖੋ ਜੀ, मंजिलें तो ढूंढ लेंगे घूमते घूमते, गुमराह तो वो है जो घर से निकले ही नहीं। ਅਗਰ ਘਰ ਤੋਂ ਨਿਕਲਣਾ ਹੀ ਨਹੀਂ ਹੈ, ਟਿਕਟ ਪਾਣੀ ਨਹੀਂ ਹੈ, ਫਿਰ ਇਨਾਮ ਦਾ ਹੱਕਦਾਰ ਉਹ ਹੈ ਨਹੀਂ। ਜਿਹਨੇ ਘਰ ਤੋਂ ਨਿਕਲ ਕੇ ਟਿਕਟ ਪਾਣੀ ਹੈ, ਇਨਾਮ ਦਾ ਹੱਕਦਾਰ ਵੀ ਉਹੀ ਹੈ। ਇਸ ਕਰਕੇ ਆਪਣੇ ਸੁਪਨਿਆਂ ਨੂੰ ਸਾਕਾਰ ਕਰੋ। ਢਾਈ ਕਰੋੜ ਦੀ ਰਕਮ ਬਹੁਤ ਵੱਡੀ ਰਕਮ ਹੁੰਦੀ ਹੈ ਔਰ ਇਹ ਹਰੇਕ ਬੰਦਾ ਇਸ ਨੂੰ ਖਰੀਦ ਸਕਦਾ ਹੈ। ਰੋਪੜ ਦੇ ਵਿੱਚ ਅਸ਼ੋਕਾ ਲਾਟਰੀ ਇਸ ਟਾਈਮ ਬਹੁਤ ਹੀ ਮਸ਼ਹੂਰ ਹੋ ਚੁੱਕਿਆ ਹੈ ਔਰ ਬੱਚੇ ਬੱਚੇ ਦੀ, ਔਰਤ, ਬੱਚੇ, ਬੂੜੇ, ਜਵਾਨ ਸਭ ਦੀ ਕਹਿ ਰਹੀ ਇੱਕੋ ਹੀ ਜ਼ੁਬਾਨ, ਰੋਪੜ ਦੇ ਵਿੱਚ ਇੱਕੋ ਇੱਕ ਭਾਗਾਂ ਵਾਲੀ ਦੁਕਾਨ ਜਿੱਥੇ ਲੱਗਿਆ ਦਸ ਕਰੋੜ ਦਾ ਇਨਾਮ।
ਆ ਤੁਸੀਂ ਅਸ਼ੋਕਾ ਲੈਟਰੀ ਦੇ ਜਿਹੜੀ ਏਜੰਸੀ ਹੈ, ਤੁਸੀਂ ਦੇਖ ਸਕਦੇ ਹੋ ਕਿ ਇਸ ਦੇ ਉੱਤੇ ਪੰਜਾਬ ਸਰਕਾਰ ਦਾ ਇੱਕ ਨੰਬਰ ਦਾ ਕੰਮ ਜਿਹੜਾ ਇੱਥੇ ਕੀਤਾ ਜਾਂਦਾ ਹੈ। ਬਕਾਇਦਾ ਜਦੋਂ ਵੀ ਕੋਈ ਇਨਾਮ ਲੱਗਦਾ ਤੇ ਬਕਾਇਦਾ ਸਰਕਾਰ ਦੀ ਜਿਹੜੀਆਂ ਹਦਾਇਤਾਂ ਦੇ ਮੁਤਾਬਿਕ ਉਹ ਰਾਸ਼ੀ ਰਕਮ ਜਿਹੜੀ ਹੈ ਉਸ ਬੈਨੀਫਿਸ਼ਰੀ ਦੇ ਅਕਾਊਂਟ ਦੇ ਵਿੱਚ ਜਾਂਦੀ ਹੈ, ਉਸ ਦੇ ਜਿਹੜਾ ਜਿਹਦੇ ਵੀ ਜਿਹਦੀ ਵੀ ਟਿਕਟ ਹੁੰਦੀ ਹੈ। ਅੱਜ ਸਾਹਮਣੇ ਤੁਸੀਂ ਦੇਖ ਸਕਦੇ ਹੋ ਲੱਡੂ ਜਿਹੜਾ ਲੱਕੀ ਵੱਲੋਂ ਜਿਹੜਾ ਮੂੰਹ ਦੇ ਵਿੱਚ ਪਾਇਆ ਜਾ ਰਿਹਾ ਦਸ ਕਰੋੜ ਇਨਾਮ ਦੇ ਹੱਕਦਾਰ ਦੇ ਮੂੰਹ ਦੇ ਵਿੱਚ, ਤੇ ਇਹ ਵੀ ਇਨਾਮ ਇਸੇ ਦੁਕਾਨ ਤੋਂ ਲੱਗ ਚੁੱਕਿਆ। ਤੇ ਛੇਤੀ ਤੋਂ ਛੇਤੀ ਇਹਨਾਂ ਦਾ ਕਹਿਣਾ ਕਿ ਸਟਾਕ ਬੜਾ ਘੱਟ ਹੈ ਤੇ ਤੁਸੀਂ ਜਲਦੀ ਤੋਂ ਜਲਦੀ ਰੋਪੜ ਵਿੱਚ ਆਓ ਤੇ ਟਿਕਟਾਂ ਲੈ ਜਾਓ ਤੇ ਕਰੋੜਪਤੀ ਬਣ ਜਾਓ। ਧੰਨਵਾਦ।